ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਦੇ ਚੁਣੇ ਹੋਏ ਉਮੀਦਵਾਰਾਂ ਨੂੰ ਜਲਦੀ ਹੀ ਸਟੇਸ਼ਨ ਅਲਾਟ ਕੀਤੇ ਜਾਣ ਤੇ ਸਕੂਲਾਂ ਵਿੱਚ ਜੁਆਇਨਿੰਗ ਸੰਬੰਧੀ ਸਰਕਾਰ ਵੱਲੋਂ ਯੂਨੀਅਨ ਨੂੰ ਦਿੱਤੇ ਗਏ ਭਰੋਸੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਦੀਆਂ ਦੋਵੇਂ ਹੀ ਭਰਤੀਆਂ ਦੇ ਪ੍ਰੋਸੈਸ ਰੁਕ ਗਏ ਸਨ, ਕਿਉਂਕਿ E W S ਦੇ ਉਮੀਦਵਾਰਾਂ ਨੂੰ ਵਰਟੀਕਲ ਰਿਜ਼ਰਵੇਸ਼ਨ ਦੇ ਲਾਭ ਮਿਲਣ ਤੇ ਇਸ ਵਿੱਚ ਵੱਡੀ ਗਿਣਤੀ ਵਿੱਚ ਅਫੈਕਟਡ ਕੈਂਡੀਡੇਟਸ ਨੂੰ ਵਿਦਹੈਲਡ ਲਿਸਟ ਵਿੱਚ ਪਾ ਦਿੱਤਾ ਗਿਆ ਸੀ, ਜਿਸ ਵਿਰੁੱਧ E W S ਦੇ ਉਮੀਦਵਾਰਾਂ ਨੇ ਮਾਣਯੋਗ Punjab and Haryana High Court ਵਿੱਚ ਇੱਕ ਰਿਟ ਦਾਇਰ ਕਰ ਦਿੱਤੀ ਸੀ, ਜਿਸ ਦੇ ਅਗਲੀ ਸੁਣਵਾਈ ਦੀ ਮਿਤੀ ਸਤਾਰਾਂ ਜਨਵਰੀ ਵੀਹ ਸੌ ਪੱਚੀ ਪਾ ਦਿੱਤੀ ਗਈ ਸੀ, ਜੋ ਕਿ ਕਾਫੀ ਦੂਰ ਹੈ। ਇਸ ਨਾਲ ਸਰਕਾਰ ਨੂੰ ਤੇ ਡਾਇਰੈਕਟੋਰੇਟ ਨੂੰ ਇੱਕ ਬਹਾਨਾ ਮਿਲ ਗਿਆ ਸੀ ਕਿ ਹੁਣ ਤਾਂ ਕੋਰਟ ਕੇਸ ਹੋਣ ਕਾਰਨ ਲਗਭਗ ਦੋ ਮਹੀਨਿਆਂ ਤੱਕ ਸਟੇਸ਼ਨ ਅਲਾਟ ਨਹੀਂ ਕੀਤੇ ਜਾ ਸਕਦੇ ਤੇ ਸਕੂਲਾਂ ਵਿੱਚ ਜੁਆਇਨਿੰਗ ਨਹੀਂ ਕਰਵਾਈ ਜਾ ਸਕਦੀ। ਹਾਲਾਂਕਿ ਮਾਣਯੋਗ Punjab and Haryana High Court ਵੱਲੋਂ ਇਹਨਾਂ ਭਰਤੀਆਂ ਤੇ ਕੋਈ ਵੀ ਸਟੇ ਨਹੀਂ ਸੀ ਲਗਾਇਆ ਗਿਆ, ਪਰੰਤੂ ਸਰਕਾਰ ਨੂੰ ਇੱਕ ਬਹਾਨਾ ਜ਼ਰੂਰ ਮਿਲ ਗਿਆ ਸੀ। ਹੁਣ ਜਦੋਂ ਦੋਵੇਂ ਭਰਤੀਆਂ ਪੂਰੀਆਂ ਹੋਣ ਦਾ ਪ੍ਰੋਸੈਸ ਐਨ ਆਖਰੀ ਪੜਾਅ ਤੇ ਪਹੁੰਚ ਚੁੱਕਿਆ ਸੀ, ਤਾਂ ਸਰਕਾਰ ਦਾ ਤੇ ਭਰਤੀ ਡਾਇਰੈਕਟੋਰੇਟ ਦਾ ਅਜਿਹਾ ਫੈਸਲਾ ਚੁਣੇ ਹੋਏ ਉਮੀਦਵਾਰਾਂ ਨੂੰ ਬਿਲਕੁਲ ਹੀ ਗਲਤ ਜਾਪਿਆ। ਇਸ ਦੇ ਨਤੀਜੇ ਵਜੋਂ ਦੋਨੋਂ ਹੀ ਭਰਤੀਆਂ ਦੀਆਂ ਯੂਨੀਅਨਾਂ ਤੇ ਕੇਡਰ ਨੇ ਇੱਕ ਸਿਆਣਪ ਤੇ ਸੂਝ-ਬੂਝ ਭਰਿਆ ਕਦਮ ਚੁੱਕਦੇ ਹੋਏ ਦੋਹਾਂ ਭਰਤੀਆਂ ਪੂਰੀਆਂ ਕਰਾਉਣ ਲਈ ਇੱਕ ਸਾਂਝੇ ਮੋਰਚੇ ਦਾ ਗਠਨ ਕੀਤਾ। ਇਸ ਸਾਂਝੇ ਮੋਰਚੇ ਦੀ ਕਾਲ ਤੇ ਤਿੰਨ ਦਸੰਬਰ ਨੂੰ ਸੰਗਰੂਰ ਵਿਖੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਕੋਠੀ ਘੇਰਨ ਦਾ ਇੱਕ ਜ਼ੋਰਦਾਰ ਸੰਘਰਸ਼ ਉਲੀਕਿਆ ਗਿਆ, ਜਿਸ ਵਿੱਚ ਬਹੁਤ ਹੀ ਵੱਡੀ ਗਿਣਤੀ ਵਿੱਚ ਕੈਂਡੀਡੇਟਸ ਨੇ ਰੋਹ ਭਰਿਆ ਪ੍ਰੋਟੈਸਟ ਕੀਤਾ। ਪੁਲਿਸ ਦੇ ਬੈਰੀਕੇਡ ਵੀ ਟੁੱਟੇ, ਲਾਠੀ ਚਾਰਜ ਵੀ ਹੋਇਆ, ਵਾਟਰ ਕੈਨਨ ਦੀਆਂ ਬੁਛਾੜਾਂ ਦੀ ਮਾਰ ਵੀ ਕੈਂਡੀਡੇਟਸ ਨੂੰ ਸਹਿਣੀ ਪਈ। ਇਸ ਦੇ ਸਿੱਟੇ ਵਜੋਂ ਬਹੁਤ ਸਾਰੇ ਕੈਂਡੀਡੇਟਸ ਜ਼ਖਮੀ ਵੀ ਹੋ ਗਏ ਸਨ। ਇਸ ਵੱਡੇ ਸੰਘਰਸ਼ ਤੋਂ ਬਾਅਦ ਸਾਂਝੇ ਫਰੰਟ ਨੇ ਮੋਹਾਲੀ ਵਿਖੇ ਡੀਪੀਆਈ ਪ੍ਰਾਇਮਰੀ ਦੇ ਦਫ਼ਤਰ ਦਾ ਵੀ ਘਿਰਾਓ ਕੀਤਾ, ਜਿਸ ਨਾਲ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਸ ਵੱਡੇ ਸੰਘਰਸ਼ ਦਾ ਨਤੀਜਾ ਇਹ ਨਿਕਲਿਆ ਕਿ ਚਾਰ ਦਸੰਬਰ ਨੂੰ ਸਾਂਝੇ ਮੋਰਚੇ ਦੇ ਆਗੂਆਂ ਨਾਲ ਸਰਕਾਰ ਦੇ ਉੱਚ ਅਧਿਕਾਰੀਆਂ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਚੀਫ ਸੈਕਟਰੀ, ਐਜੂਕੇਸ਼ਨ ਸੈਕਟਰੀ ਤੇ ਸੋਸ਼ਲ ਵੈਲਫੇਅਰ ਸੈਕਟਰੀ ਸ਼ਾਮਲ ਹੋਏ। ਮੀਟਿੰਗ ਵਿੱਚ ਇਹ ਫੈਸਲਾ ਹੋਇਆ ਕਿ ਮਾਣਯੋਗ Punjab and Haryana High Court ਦੇ ਫੈਸਲੇ ਵਿਰੁੱਧ ਸਰਕਾਰ ਅਪੀਲ ਨਹੀਂ ਕਰੇਗੀ, ਸਗੋਂ E W S category ਸੰਬੰਧੀ ਹਾਈ ਕੋਰਟ ਵੱਲੋਂ ਕੀਤੇ ਗਏ ਫੈਸਲੇ ਮੁਤਾਬਕ ਭਰਤੀ ਦਾ ਅਗਲਾ ਪ੍ਰੋਸੈਸ ਚਲਾਏਗੀ।
ਇਸ ਕੰਮ ਲਈ ਈ ਡਬਲਿਊ ਐਸ ਕੈਟੇਗਰੀ ਦੇ ਵੀਹ ਸੌ ਇੱਕੀ ਦੇ ਨਿਯਮਾਂ ਵਿੱਚ ਸੋਧ ਕੀਤੀ ਜਾਵੇਗੀ ਤੇ ਫਾਈਲ ਤਿਆਰ ਕਰਕੇ ਅਪਰੂਵਲ ਲਈ ਸੰਬੰਧਿਤ ਅਫਸਰਾਂ ਕੋਲ ਫਾਈਲ ਭੇਜ ਦਿੱਤੀ ਜਾਵੇਗੀ। ਅਧਿਕਾਰੀਆਂ ਅਨੁਸਾਰ ਇਹ ਪ੍ਰੋਸੈਸ ਕੋਈ ਜ਼ਿਆਦਾ ਲੰਬੇ ਸਮੇਂ ਦਾ ਨਹੀਂ, ਸਿਰਫ ਤਿੰਨ ਚਾਰ ਦਿਨਾਂ ਦਾ ਹੈ। ਮੀਟਿੰਗ ਵਿੱਚ ਹਾਜ਼ਰ ਸਾਰੇ ਹੀ ਉੱਚ ਅਫਸਰਾਂ ਨੇ ਯੂਨੀਅਨ ਨੂੰ ਯਕੀਨ ਦਿਵਾਇਆ ਕਿ ਭਰਤੀਆਂ ਦਾ ਅਗਲਾ ਪ੍ਰੋਸੈਸ ਤਿੰਨ ਚਾਰ ਦਿਨਾਂ ਵਿੱਚ ਫਾਈਲ ਦੀ ਅਪਰੂਵਲ ਤੋਂ ਬਾਅਦ ਬਕਾਇਦਾ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਲਈ ਮੀਟਿੰਗ ਵਿੱਚ ਸਹਿਮਤੀ ਬਣੀ ਕਿ ਯੂਨੀਅਨ ਤੇ ਈਟੀਟੀ ਕਾਡਰ ਤਿੰਨ ਚਾਰ ਦਿਨਾਂ ਲਈ ਆਪਣਾ ਪ੍ਰੋਟੈਸਟ ਮੁਲਤਵੀ ਕਰ ਦੇਣਗੇ। ਇਸ ਲਈ ਹੁਣ ਯੂਨੀਅਨ ਦੇ ਆਗੂ ਤਿੰਨ ਚਾਰ ਦਿਨਾਂ ਤੱਕ ਪ੍ਰਸ਼ਾਸਨ ਤੇ ਹੋਰ ਅਧਿਕਾਰੀਆਂ ਨਾਲ ਸੰਪਰਕ ਬਣਾ ਕੇ ਰੱਖਣਗੇ, ਪਰੰਤੂ ਸੰਘਰਸ਼ ਤਿੰਨ ਚਾਰ ਦਿਨਾਂ ਲਈ ਪੋਸਟਪੋਨ ਕਰ ਦਿੱਤਾ ਗਿਆ ਹੈ। ਹੁਣ ਦੋਹਾਂ ਹੀ ਭਰਤੀਆਂ ਦੇ ਪੂਰੇ ਹੋ ਜਾਣ ਦੀ ਇੱਕ ਵਾਰੀ ਫੇਰ ਨਵੀਂ ਆਸ ਕੈਂਡੀਡੇਟਸ ਵਿੱਚ ਜਾਗੀ ਹੈ ਤੇ ਉਮੀਦ ਕੀਤੀ ਜਾਂਦੀ ਹੈ ਕਿ ਜਲਦੀ ਹੀ ਚੁਣੇ ਹੋਏ ਉਮੀਦਵਾਰ ਆਪਣੇ ਆਪਣੇ ਸਕੂਲਾਂ ਵਿੱਚ ਜਾ ਕੇ ਆਪਣੀਆਂ ਡਿਊਟੀਆਂ ਤੇ ਤਾਇਨਾਤ ਹੋਣਗੇ ਤੇ ਆਪਣੀ ਡਿਊਟੀਆਂ ਨਿਭਾਉਣਗੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।